ਚਲੋ ਜੀ, 80,000 ਤੋਂ ਲੈ ਕੇ 1.5 ਲੱਖ ਰੁਪਏ ਤੱਕ ਦਾ ਖਰਚਾ ਆਉਂਦਾ ਇੱਕ ਗੋਡੇ। ਜੇ ਇੰਡੀਅਨ ਕੰਪਨੀ ਦਾ ਗੋਡਾ ਵੀ ਆਉਂਦਾ ਤੇ ਵਧੀਆ ਇੰਪੋਰਟਡ ਕੰਪਨੀ ਦੇ ਗੋਡੇ ਵੀ ਆਉਂਦੇ ਨੇ। ਮਟੀਰੀਅਲ ਦਾ ਫਰਕ ਹੁੰਦਾ ਹੈ। ਗੋਡੇ ਦੀ ਲਾਈਫ ਹੈ ਜਿਹੜੀ ਇਹ 20 ਸਾਲ ਤੋਂ ਸ਼ੁਰੂ ਹੁੰਦੀ ਹੈ, 40 ਸਾਲ ਦੀ ਵੀ ਹੁੰਦੀ ਹੈ। ਜੇ ਕਿਸੇ 40-45 ਸਾਲ ਦੇ ਬੰਦੇ ਦਾ ਗੋਡਾ ਪਾਉਂਦੇ ਆ ਤਾਂ ਜੇ ਉਹਦੇ ਸਭ ਨਾਲੋਂ ਵਧੀਆ ਗੋਡਾ, ਜੇ ਆਪਾਂ ਕਹਿ ਦਈਏ ਵੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਦੇ ਪਊਗਾ ਜਾਂ ਅੰਬਾਨੀ ਦੇ ਪਊਗਾ, ਜੇ ਉਹ ਵਾਲਾ ਗੋਡਾ ਆਪਾਂ ਪਾਉਂਦੇ ਹਾਂ ਜਿਹੜਾ ਦੁਨੀਆ ਦਾ ਸਭ ਨਾਲੋਂ ਵਧੀਆ ਗੋਡਾ, ਜਿਹਦੇ ਤੋਂ ਵਧੀਆ ਗੋਡਾ ਕੋਈ ਆਉਂਦਾ ਨਹੀਂ, ਉਹ 1.5 ਲੱਖ ਰੁਪਏ ਦੇ ਵਿੱਚ ਪਾ ਦਿੰਦੇ ਆ ਜੀ। ਮੈਂ ਖੁਦ ਹੱਡੀਆਂ ਦਾ ਡਾਕਟਰ ਹਾਂ, ਮੇਰਾ ਨਾਮ ਡਾਕਟਰ ਹਰੀਸ਼ ਮਿੱਤਲ ਹੈ। ਮੈਂ ਪਿਛਲੇ 10 ਸਾਲਾਂ ਤੋਂ ਹੱਡੀਆਂ ਦਾ ਹੀ ਕੰਮ ਕਰ ਰਿਹਾ ਤੇ 2 ਸਾਲਾਂ ਤੋਂ ਅਸੀਂ ਹਰੀਓਮ ਹਸਪਤਾਲ, ਸਾਹਮਣੇ ਮਾਰਕੀਟ ਕਮੇਟੀ ਦਫ਼ਤਰ, ਅਨਾਜ ਮੰਡੀ ਬਰਨਾਲਾ, 2 ਸਾਲ ਪਹਿਲਾਂ ਖੋਲ੍ਹਿਆ ਸੀ ਜੀ ਇਹ। ਹੁਣ ਤੱਕ ਅਸੀਂ ਉਰੇ ਘੱਟੋ ਘੱਟ 100 ਦੇ ਕਰੀਬ ਗੋਡਾ ਚੇਂਜ ਕਰ ਚੁੱਕੇ ਹਾਂ। 10-15 ਅਸੀਂ ਲਿਗਾਮੈਂਟ ਦੇ ਦੂਰਬੀਨ ਰਾਹੀਂ, ਜਿਵੇਂ ਲਿਗਾਮੈਂਟ ਕੋਈ ਵੀ ਮਾਸਪੇਸ਼ੀ ਟੁੱਟ ਜਾਂਦੀ ਹੈ ਮੋਢੇ ਦੀ ਜਾਂ ਗੋਡੇ ਦੀ, ਉਹਦੇ ਆਪਰੇਸ਼ਨ ਕਰ ਚੁੱਕੇ ਹਾਂ। ਰੀੜ੍ਹ ਦੀ ਹੱਡੀ ਦੇ 5 ਆਪਰੇਸ਼ਨ ਕਰ ਚੁੱਕੇ ਹਾਂ ਤੇ ਟੁੱਟ ਭੱਜ ਦੇ ਅਸੀਂ ਕਰੀਬ 400 ਆਪਰੇਸ਼ਨ ਕਰ ਚੁੱਕੇ ਹਾਂ। ਟੁੱਟ ਭੱਜ ਦੇ ਵਿੱਚ ਬਾਂਹ ਟੁੱਟ ਜਾਣੀ, ਠੀਕ ਹੈ, ਮੋਢਾ ਟੁੱਟ ਜਾਣਾ, ਲੱਤ ਟੁੱਟ ਜਾਣੀ, ਪੱਟ ਟੁੱਟ ਜਾਣੀ, ਚੂਲਾ ਟੁੱਟ। ਮੇਨਲੀ ਹੱਡੀਆਂ ਦਾ ਹਸਪਤਾਲ ਹੈ, ਪਰ ਅਸੀਂ ਉਰੇ ਮੈਡੀਸਿਨ ਦਾ, ਸਰਜਰੀ ਦਾ, ਜੇ ਕੋਈ ਹੋਰ ਐਮਰਜੈਂਸੀ ਹੁੰਦੀ ਆ ਉਸ ਨੂੰ ਵੀ ਦੇਖਦੇ ਹਾਂ। 24 ਘੰਟੇ ਇਹ ਹਸਪਤਾਲ ਖੁੱਲ੍ਹਾ ਰਹਿੰਦਾ।
ਸਤਿ ਸ੍ਰੀ ਅਕਾਲ ਦੋਸਤੋ। ਬਈ ਅੱਜ ਆਪਾਂ ਬਰਨਾਲੇ ਸ਼ਹਿਰ ਦੇ ਵਿੱਚ ਹਰੀਓਮ ਹਸਪਤਾਲ ਦੇ ਵਿੱਚ ਬੈਠੇ ਹਾਂ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਵੀ ਤੁਹਾਨੂੰ ਪਤਾ ਹੈਗਾ ਸਦੀਕ ਚਾਚੇ ਦੀ ਘਰ ਵਾਲੀ ਦੀਆਂ ਲੱਤਾਂ ਟੁੱਟ ਗਈਆਂ ਸੀ ਬਈ ਕੁਝ ਮਹੀਨੇ ਪਹਿਲਾਂ, ਤਾਂ ਅਸੀਂ ਕਿਸੇ ਹੋਰ ਹਸਪਤਾਲ 'ਚ ਲੈ ਗਏ ਸੀ ਉਹਨਾਂ ਦਾ ਇਲਾਜ ਕਰਾਉਣ ਖਾਤਰ। ਤਾਂ ਉੱਥੇ ਰੁਪਈਏ ਥੋੜ੍ਹੇ ਜਿਹੇ ਜ਼ਿਆਦਾ ਮੰਗ ਲਏ ਸੀ ਡਾਕਟਰ ਨੇ ਅਤੇ ਐਂ ਵੀ ਕਹਿ ਤਾ ਸੀਗਾ ਵੀ ਹਜੇ 4-5 ਦਿਨ ਆ ਜਿਹੜਾ ਆਪਰੇਸ਼ਨ ਉਹ ਨਹੀਂ ਹੁੰਦਾ, ਹੈ ਨਾ ਚਾਚਾ?
ਹਾਂ, ਇਹ ਗੱਲ ਆਈ ਹੈ, ਹਾਂ।
ਠੀਕ ਆ। ਅਤੇ ਇੱਥੇ ਜਦੋਂ ਆਪਾਂ ਨੂੰ ਪਤਾ ਲੱਗਿਆ ਹਸਪਤਾਲ ਦਾ ਹਰੀਓਮ ਦਾ, ਤਾਂ ਆਪਾਂ ਇੱਥੇ ਲੈ ਕੇ ਆਏ ਸੀਗੇ। ਤਾਂ ਕਿੰਨੇ ਦਿਨਾਂ 'ਚ ਆਪਰੇਸ਼ਨ ਕਰਤਾ ਸੀਗਾ?
ਇਹਦਾ ਜੋ ਉੱਥੋਂ ਲੈ ਕੇ ਆ ਗਏ, ਅੱਗੋਂ ਗੇਟ ਮੂਹਰੇ ਆਏ, ਕਹਿੰਦੇ ਤੁਸੀਂ ਪਰਾਂ ਹੋ ਜਾਓ, ਵੀ ਚੱਕੀ ਉਹਦੀ 25-30 ਕੁ ਮਿੰਟ ਲੱਗੀ, ਬਾਹਾਂ ਲੈਫਟ ਨਾਲ ਬਾਹਾਂ ਮਾਰੀ।
ਠੀਕ ਹੈ।
ਔਨ ਸਾਰੀ ਆਪਰੇਸ਼ਨ ਹੋ ਗਿਆ।
ਠੀਕ ਆ।
ਇੱਕ ਮਿੰਟ ਸਕਿੰਟ 'ਚ ਹੀ ਹੋ ਗਿਆ।
ਤੇ ਜਮਾਂ ਠੀਕ ਕਿੰਨੇ ਟਾਈਮ 'ਚ ਹੋ ਗਈ ਸੀ ਚਾਚੀ?
ਜਾਂਦੀ ਹਫ਼ਤੇ ਚ ਹੀ ਉਹਦੀ ਛੁੱਟੀ ਘਰੇ ਬਾਗੀ ਸੀਗੀ।
ਹਫ਼ਤੇ ਛੁੱਟੀ ਦੇਤੀ ਸੀ?
ਹਾਂ, 2 ਕੁ ਮਹੀਨਿਆਂ ਬਾਅਦ ਜਾਂਦੀ ਉਹ ਤਾਂ ਲੱਗ ਗਈ ਦੋਨੋਂ ਪਿੰਗੇ ਤੇ।
ਠੀਕ ਹੈ।
ਜਾਂਦੀ ਹੁਣ ਪੂਰਾ ਜਮਾਂ ਖਾਲੀ ਓਕੇ।
ਹੁਣ ਬਿਨਾਂ ਸਹਾਰੇ ਤੋਂ ਤੁਰ ਪੈਂਦੀ ਆ?
ਹਾਂ, ਹੁਣ ਤਾਂ ਵਿਆਹ 'ਚ ਨੱਚ ਕੇ ਗਈ ਆ ਉਹ ਸ਼ਗਨ ਤੇ।
ਠੀਕ ਹੈ। ਵੀ ਇਲਾਜ ਤੁਹਾਨੂੰ ਵਧੀਆ ਲੱਗਿਆ?
ਹਾਂ, ਜਾਂਦੀ ਜਿਹੜਾ ਡਾਕਟਰ ਹੈਗਾ ਇਹ, ਜਾਂਦੀ ਬਰਨਾਲੇ ਦੇ ਵਿੱਚ ਪੂਰਾ ਸਿਰੇ ਦਾ ਡਾਕਟਰ ਸਾਡੇ ਕੋਲ ਇਹੀ ਹੈ।
ਹਾਂ, ਠੀਕ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ, ਚਾਚਾ ਜੀ ਦਾ। ਹਾਂ, ਮਾਤਾ ਜੀ ਦਾ ਦੋਨੋਂ ਲੱਤਾਂ ਦਾ ਫ੍ਰੈਕਚਰ ਹੋ ਗਿਆ ਸੀ। ਟੀਬੀਆ ਬੋਨ ਬੋਲਦੇ ਆ, ਨੀਚੇ ਵਾਲੀ ਹੱਡੀ ਬੋਲਦੇ ਆ ਗੋਡੇ ਤੋਂ, ਇਹਦਾ ਫ੍ਰੈਕਚਰ ਹੋ ਗਿਆ ਸੀ। ਇਹ ਜਦੋਂ ਆਏ, ਅਸੀਂ ਨਾਲ ਦੀ ਨਾਲ ਘੰਟੇ ਦੇ ਅੰਦਰ ਉਹਨਾਂ ਦਾ ਆਪਰੇਸ਼ਨ ਕਰਤਾ ਸੀ, ਕਿਉਂਕਿ ਮੈਨੂੰ ਲੱਗਿਆ ਨਹੀਂ ਕੋਈ ਇਹੋ ਜਿਹਾ ਰੀਜ਼ਨ ਵੀ ਜਿਹਦੇ ਕਰਕੇ ਉਹਨਾਂ ਦਾ ਆਪਰੇਸ਼ਨ ਹੈ ਜਿਹੜਾ 5 ਦਿਨ ਰੋਕਿਆ ਜਾਵੇ। ਤੇ ਬਾਕੀ ਆਪ ਵੀ ਬਹੁਤ ਵਧੀਆ ਇਨਸਾਨ ਨੇ, ਬਹੁਤ ਇਹਨਾਂ ਨੇ ਸਪੋਰਟ ਕੀਤੀ, ਵਧੀਆ ਇਹਨਾਂ ਦੀ ਖੁਰਾਕ ਵੀ ਵਧੀਆ ਸੀ ਤੇ ਮਾਤਾ ਜੀ ਨੂੰ ਜਿਵੇਂ ਅਸੀਂ ਸਮਝਾਇਆ ਉਵੇਂ ਉਹਨਾਂ ਨੇ ਕੀਤਾ ਤੇ ਹੱਡੀ ਉਹਨਾਂ ਦੀ 3 ਤੋਂ ਲੈ ਕੇ 4 ਮਹੀਨਿਆਂ ਦੇ ਵਿੱਚ ਜੁੜ ਗਈ। ਮੇਰੇ ਲਈ ਵੀ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਆਮ ਜਦੋਂ ਦੋ ਹੱਡੀਆਂ ਟੁੱਟਦੀਆਂ ਨੇ ਤਾਂ ਮਤਲਬ ਸਰੀਰ ਦੇ ਵਿੱਚ ਡਿਮਾਂਡ ਬਹੁਤ ਵੱਧ ਜਾਂਦੀ ਹੈ ਖੁਰਾਕ ਦੀ, ਤੇ ਕਈ ਵਾਰ ਕੋਈ ਹੱਡੀ ਨਹੀਂ ਵੀ ਭਰਦੀ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਸੁਣ ਕੇ ਕਿ ਹੁਣ ਉਹ ਚੱਲਦੇ ਵੀ ਨੇ ਤੇ ਵਧੀਆ ਨੱਚ ਕੇ ਵੀ ਆਏ ਨੇ ਸ਼ਗਨ ਦੇ ਉੱਤੇ। ਸਾਡਾ ਹੱਡੀਆਂ, ਮੇਨਲੀ ਹੱਡੀਆਂ ਦਾ ਹਸਪਤਾਲ ਹੈ, ਪਰ ਅਸੀਂ ਉਰੇ ਮੈਡੀਸਿਨ ਦਾ, ਸਰਜਰੀ ਦਾ, ਜੇ ਕੋਈ ਹੋਰ ਐਮਰਜੈਂਸੀ ਹੁੰਦੀ ਆ, ਉਸ ਨੂੰ ਵੀ ਦੇਖਦੇ ਹਾਂ। 24 ਘੰਟੇ ਇਹ ਹਸਪਤਾਲ ਖੁੱਲ੍ਹਾ ਰਹਿੰਦਾ।
ਠੀਕ ਹੈ ਜੀ।
ਪਰ ਮੈਂ ਖੁਦ ਹੱਡੀਆਂ ਦਾ ਡਾਕਟਰ ਹਾਂ, ਮੇਰਾ ਨਾਮ ਡਾਕਟਰ ਹਰੀਸ਼ ਮਿੱਤਲ ਹੈ, ਠੀਕ ਹੈ। ਮੈਂ ਪਿਛਲੇ 10 ਸਾਲਾਂ ਤੋਂ ਹੱਡੀਆਂ ਦਾ ਹੀ ਕੰਮ ਕਰ ਰਿਹਾ। ਪਿਛਲੇ 2 ਸਾਲਾਂ ਤੋਂ ਅਸੀਂ ਇਹ ਹਰੀਓਮ ਹਸਪਤਾਲ, ਸਾਹਮਣੇ ਮਾਰਕੀਟ ਕਮੇਟੀ ਦਫ਼ਤਰ, ਅਨਾਜ ਮੰਡੀ ਬਰਨਾਲਾ, 2 ਸਾਲ ਪਹਿਲਾਂ ਖੋਲ੍ਹਿਆ ਸੀ ਜੀ ਇਹ। ਹੁਣ ਤੱਕ ਅਸੀਂ ਉਰੇ ਘੱਟੋ ਘੱਟ 100 ਦੇ ਕਰੀਬ ਗੋਡਾ ਚੇਂਜ ਕਰ ਚੁੱਕੇ ਹਾਂ। 10-15 ਅਸੀਂ ਲਿਗਾਮੈਂਟ ਦੇ ਦੂਰਬੀਨ ਰਾਹੀਂ, ਜਿਵੇਂ ਲਿਗਾਮੈਂਟ ਕੋਈ ਵੀ ਮਾਸਪੇਸ਼ੀ ਟੁੱਟ ਜਾਂਦੀ ਹੈ ਮੋਢੇ ਦੀ ਜਾਂ ਗੋਡੇ ਦੀ, ਉਹਦੇ ਆਪਰੇਸ਼ਨ ਕਰ ਚੁੱਕੇ ਹਾਂ। ਰੀੜ੍ਹ ਦੀ ਹੱਡੀ ਦੇ 5 ਆਪਰੇਸ਼ਨ ਕਰ ਚੁੱਕੇ ਹਾਂ ਤੇ ਟੁੱਟ ਭੱਜ ਦੇ ਅਸੀਂ ਕਰੀਬ 400 ਆਪਰੇਸ਼ਨ ਕਰ ਚੁੱਕੇ ਹਾਂ। ਟੁੱਟ ਭੱਜ ਦੇ ਵਿੱਚ ਬਾਂਹ ਟੁੱਟ ਜਾਣੀ, ਠੀਕ ਹੈ, ਮੋਢਾ ਟੁੱਟ ਜਾਣਾ, ਲੱਤ ਟੁੱਟ ਜਾਣੀ, ਪੱਟ ਟੁੱਟ ਜਾਣੀ, ਚੂਲਾ ਟੁੱਟ ਜਾਣਾ।
ਠੀਕ ਹੈ। ਤੇ ਜਿਵੇਂ ਆਹ ਗੋਡਾ ਹੈਗਾ ਨਾ ਜੀ, ਇਹ ਪਾਉਣ 'ਚ ਕਿੰਨਾ ਖਰਚਾ ਆ ਜਾਂਦਾ ਜੀ?
ਗੋਡਾ ਪਾਉਣ ਦੇ ਵਿੱਚ ਮੰਨ ਕੇ ਚੱਲੋ ਜੀ 80,000 ਤੋਂ ਲੈ ਕੇ 1.5 ਲੱਖ ਰੁਪਏ ਤੱਕ ਦਾ ਖਰਚਾ ਆਉਂਦਾ ਇੱਕ ਗੋਡੇ ਤੇ।
ਇੱਕ ਗੋਡੇ ਤੇ।
ਜੇ ਇੰਡੀਅਨ ਕੰਪਨੀ ਦਾ ਗੋਡਾ ਵੀ ਆਉਂਦਾ ਤੇ ਵਧੀਆ ਇੰਪੋਰਟਡ ਕੰਪਨੀ ਦੇ ਗੋਡੇ ਵੀ ਆਉਂਦੇ ਨੇ। ਮਟੀਰੀਅਲ ਦਾ ਫਰਕ ਹੁੰਦਾ ਹੈ। ਗੋਡੇ ਦੀ ਲਾਈਫ ਹੈ ਜਿਹੜੀ ਇਹ 20 ਸਾਲ ਤੋਂ ਸ਼ੁਰੂ ਹੁੰਦੀ ਹੈ, 40 ਸਾਲ ਦੀ ਵੀ ਹੁੰਦੀ ਹੈ। ਜੇ ਕਿਸੇ 40-45 ਸਾਲ ਦੇ ਬੰਦੇ ਦਾ ਗੋਡਾ ਪਾਉਂਦੇ ਆ ਤਾਂ ਜੇ ਉਹਦੇ ਸਭ ਨਾਲੋਂ ਵਧੀਆ ਗੋਡਾ, ਜੇ ਆਪਾਂ ਕਹਿ ਦਈਏ ਵੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਦੇ ਪਊਗਾ ਜਾਂ ਅੰਬਾਨੀ ਦੇ ਪਊਗਾ, ਜੇ ਉਹ ਵਾਲਾ ਗੋਡਾ ਆਪਾਂ ਪਾਉਂਦੇ ਹਾਂ ਜਿਹੜਾ ਦੁਨੀਆ ਦਾ ਸਭ ਨਾਲੋਂ ਵਧੀਆ ਗੋਡਾ, ਜਿਹਦੇ ਤੋਂ ਵਧੀਆ ਗੋਡਾ ਕੋਈ ਆਉਂਦਾ ਨਹੀਂ, ਉਹ 1.5 ਲੱਖ ਰੁਪਏ ਦੇ ਵਿੱਚ ਪਾ ਦਿੰਦੇ ਆ ਜੀ ਅਸੀਂ ਗੋਡਾ।
1.5 ਲੱਖ 'ਚ ਪੈ ਜਾਂਦਾ ਜੇ ਪੂਰਾ ਜਮਾ ਸਿਰੇ ਦਾ ਪਾਉਣਾ।
ਹਾਂ, ਦੋ ਗੋਡਿਆਂ ਤੇ।
ਠੀਕ ਹੈ। ਤੇ ਬਾਕੀ ਆ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋ ਗਿਆ ਨਾ ਜੀ?
ਆਹ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋ ਗਿਆ।
ਇਹ ਬਿਨਾਂ ਆਪਰੇਸ਼ਨ ਤੋਂ ਵੀ ਲੋਟ ਹੋ ਸਕਦੀ ਹੈ ਜੇ ਕਿਸੇ ਦੀ?
ਅਸੀਂ ਜੇ ਸਾਡੇ ਕੋਲੇ 100 ਮਰੀਜ਼ ਆਉਂਦੇ ਨੇ ਤਾਂ 99, ਜੇ 200 ਮਰੀਜ਼ ਆਉਂਦੇ ਨੇ ਤਾਂ 199 ਮਰੀਜ਼ ਅਸੀਂ ਬਿਨਾਂ ਆਪਰੇਸ਼ਨ ਤੋਂ, ਬਿਨਾਂ ਕਿਸੇ ਉਸ ਤੋਂ ਕੋਈ ਚੀਰਾ ਲਾਏ, ਬਿਨਾਂ ਕੋਈ ਇੰਸਟਰੂਮੈਂਟ ਅੰਦਰ ਪਾਏ, ਬਿਨਾਂ ਕੋਈ ਡਿਸਕ ਕੱਢੇ ਠੀਕ ਕਰਦੇ ਹਾਂ, ਸਿਰਫ ਰੈਸਟ ਦੇ ਨਾਲ, ਦਵਾਈਆਂ ਦੇ ਨਾਲ।
ਠੀਕ ਹੈ।
10, 15, 20 ਦਿਨਾਂ ਦੇ ਵਿੱਚ ਮਰੀਜ਼ ਠੀਕ ਹੋ
ਤੇ ਜਿਵੇਂ ਜੀ ਹੁਣ ਆਪਣੇ ਹਨਾ ਗੋਡੇ ਦੁਖਦੇ ਹੁੰਦੇ ਆ, ਜਿਵੇਂ ਹੁਣ ਤਾਂ ਮੰਨ ਕੇ ਚੱਲੋ ਜ਼ਿਆਦਾ ਉਮਰ ਦੀ ਵੀ ਨਹੀਂ, ਪਹਿਲਾਂ ਹੀ ਦੁਖਣ ਲੱਗ ਜਾਂਦੇ ਹਨਾ, ਤਾਂ ਉਹਨਾਂ ਦਾ ਇਲਾਜ ਕਿਵੇਂ ਹੁੰਦਾ ਜੀ? ਉਹ ਵੀ ਕਰ ਦਿੰਦੇ ਹੋ?
ਬਹੁਤ ਰੀਜ਼ਨ ਨੇ ਗੋਡਾ ਦੁਖਣ ਦੇ। ਕਦੇ ਕਦੇ ਗੋਡੇ ਤੇ ਮੋਚ ਆ ਗਈ ਜੀ, ਕਦੇ ਗੋਡੇ ਦੇ ਵਿੱਚ ਕਿਸੇ ਚੀਜ਼ ਦੀ ਕਮੀ ਹੈ, ਕਦੇ ਸਰੀਰ ਦੇ ਵਿੱਚ ਕਿਸੇ ਤੱਤਵ ਦਾ ਵੱਧ ਜਾਣਾ ਵੀ ਗੋਡੇ ਦੇ ਵਿੱਚ ਦਰਦ ਦਾ ਕਾਰਨ ਹੁੰਦਾ। ਮਾਮੂਲੀ ਜੀ ਉਹਦੀ ਸਿਰਫ 5 ਦਿਨ ਦੀ ਜਾਂ 2 ਦਿਨ ਦੀ ਦਵਾਈ ਦੇ ਨਾਲ ਵੀ ਗੋਡਾ ਠੀਕ ਹੋ ਜਾਂਦਾ। ਤਾਂ ਬਹੁਤ ਰੀਜ਼ਨ ਨੇ। ਆਹ ਗੋਡਾ ਹੈ, ਗੋਡੇ ਦੇ ਵਿੱਚ ਵੋਸ਼ਲਾਂ ਵੀ ਨੇ, ਠੀਕ ਹੈ, ਗੋਡੇ ਦੇ ਵਿੱਚ ਆਹ ਦੋ ਹੱਡੀਆਂ ਵੀ ਨੇ, ਗੋਡੇ ਦੇ ਵਿੱਚ ਲਿਗਾਮੈਂਟ ਵੀ ਨੇ। ਕਦੇ ਲਿਗਾਮੈਂਟ ਦੇ ਉੱਤੇ ਇੰਜਰੀ ਆ ਗਈ, ਕਦੇ ਸਰੀਰ ਦੇ ਵਿੱਚ ਕੈਲਸ਼ੀਅਮ ਦੀ ਜਾਂ ਕਿਸੇ ਹੋਰ ਚੀਜ਼ ਦੀ ਕਮੀ ਹੋ ਗਈ, ਕਦੇ ਕਿਸੇ ਚੀਜ਼ ਦਾ ਵੱਧ ਜਾਣਾ ਵੀ ਗੋਡੇ ਦੇ ਵਿੱਚ, ਜੇ ਚੂਲੇ ਦੇ ਵਿੱਚ ਜਾਂ ਲੱਤ ਦੇ ਵਿੱਚ ਦਰਦ ਆ, ਉਹ ਵੀ ਗੋਡੇ ਦੇ ਵਿੱਚ ਚਲਾ ਜਾਂਦਾ। ਤਾਂ ਇਹ ਨਹੀਂ ਹੈ ਕਿ ਗੋਡਾ ਚੇਂਜ ਕਰਨਾ ਹੀ ਉਹਦਾ ਇਲਾਜ ਹੈ। ਗੋਡਾ ਖਰਾਬ ਜਿਹਦਾ ਹੁੰਦਾ, ਉਹਦੇ ਐਕਸਰੇ ਹੈ ਜਿਹੜੇ, ਐਕਸਰੇ ਦੇ ਵਿੱਚ ਵੀ ਉਹਦੀ ਕੈਟਾਗਰੀ ਹੁੰਦੀ ਹੈ। ਚੌਥੀ ਜਾਂ ਪੰਜਵੀਂ ਦੇ ਵਿੱਚ ਗੋਡਾ ਚੇਂਜ ਹੁੰਦਾ। ਪਹਿਲੇ ਤਿੰਨ ਦੇ ਵਿੱਚ ਸਿਰਫ ਦਵਾਈਆਂ ਦੇ ਨਾਲ, ਰੈਸਟ ਦੇ ਨਾਲ ਤੇ ਐਕਸਰਸਾਈਜ਼ ਦੇ ਨਾਲ ਗੋਡਾ ਠੀਕ ਹੋ ਜਾਂਦਾ।
ਗੋਡਾ ਠੀਕ ਹੋ ਜਾਂਦਾ। ਠੀਕ ਹੈ। ਤੇ ਬਾਕੀ ਇੱਕ ਤੁਸੀਂ ਕਿਹਾ ਸੀ ਚੂਲਾ ਹਨਾ?
ਹਾਂਜੀ।
ਜੇ ਕਿਸੇ ਦਾ ਚੂਲਾ, ਉਹ ਵੀ ਆਪਰੇਸ਼ਨ ਹੋ ਜਾਂਦਾ ਜੀ ਉਹਦਾ?
ਚੂਲਾ, ਹਾਂਜੀ, ਚੂਲੇ ਦਾ ਤਾਂ ਜੇ ਬਾਈ ਦੇ ਵਿੱਚ ਚੂਲੇ ਦੀ ਹੱਡੀ ਟੁੱਟ ਜਾਂਦੀ ਹੈ ਤਾਂ ਉਹਦੇ ਵਿੱਚ ਰਾਡ ਪੈਂਦੀ ਹੈ ਜਾਂ ਪਲੇਟ ਪੈਂਦੀ ਹੈ। ਜੇ ਚੂਲਾ ਘਸ ਜੇ, ਜਿਵੇਂ ਇਹ ਦਿਖਾਇਆ ਹੋਇਆ, ਤਾਂ ਇਹਦੇ ਵਿੱਚ ਚੂਲਾ ਚੇਂਜ ਹੁੰਦਾ। ਅਸੀਂ ਪਾਇਆ ਵੀ ਹੋਇਆ ਚੂਲਾ, ਐਕਸਰੇ ਹੈ ਇਸ ਦਾ।
ਠੀਕ ਹੈ ਜੀ।
ਇਸ ਹਸਪਤਾਲ ਦੇ ਵਿੱਚ ਹੱਡੀਆਂ ਦਾ ਹਸਪਤਾਲ ਹੈ। ਅਸੀਂ ਮੇਨਲੀ ਉਰੇ ਗੋਡੇ ਬਦਲਣ ਦਾ, ਚੂਲੇ ਬਦਲਣ ਦਾ, ਠੀਕ ਹੈ ਜੀ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਨਹੀਂ, ਰੀੜ੍ਹ ਦੀ ਹੱਡੀ ਦਾ ਅਸੀਂ ਦਵਾਈਆਂ ਦੇ ਨਾਲ, ਰੈਸਟ ਦੇ ਨਾਲ ਤੇ ਥੈਰੇਪੀ ਦੇ ਨਾਲ ਇਲਾਜ ਕਰਦੇ ਹਾਂ, ਠੀਕ ਹੈ ਜੀ। ਤੇ ਟੁੱਟ ਭੱਜ ਦੇ, ਮੋਢੇ ਦੇ ਜਾਂ ਗੋਡੇ ਦੇ ਕੋਈ ਵੀ ਲਿਗਾਮੈਂਟ ਦੀ ਦੂਰਬੀਨ ਦੇ ਨਾਲ ਸਰਜਰੀ ਕਰਨ ਦਾ ਆਪਰੇਸ਼ਨ ਕਰਦੇ ਹਾਂ।
ਹੋਇਆ ਜੀ, ਜੇ ਕੋਈ ਬੰਦਾ ਗਰੀਬ, ਜ਼ਿਆਦਾ ਗਰੀਬ ਹੈਗਾ, ਉਹਦਾ ਘੱਟ ਤੋਂ ਘੱਟ ਇਲਾਜ ਵੀ ਕਰ ਦੂਗਾ। ਜੇ ਬਾਹਲਾ ਗਰੀਬ ਬੰਦਾ ਹੈ, ਉਹਦਾ ਘੱਟ ਤੋਂ ਘੱਟ ਕਰਾਵਾਂਗੇ, ਕੋਈ ਗੱਲ ਨਹੀਂ।
ਵੀ ਘੱਟ ਪੈਸਿਆਂ 'ਚ ਹੋ ਜੂ ਇਲਾਜ। ਠੀਕ ਹੈ।
ਜੇ ਕੋਈ ਅਮੀਰ ਹੋਊ, ਉਹਦਾ ਜਿੰਨਾ ਪੈਸਾ ਜਾਂਦੀ ਕੋਰਸ ਹੋਊਗਾ, ਉਹਦਾ ਹੋਊਗਾ। ਕਈ ਮੌਕੇ ਨਹੀਂ ਕੋਈ ਜ਼ਿਆਦਾ ਗਰੀਬ 'ਚ ਇੰਨੀ ਗੁੰਜਾਇਸ਼ ਹੁੰਦੀ ਗੀ, ਚਲੋ ਪੈਸੇ ਚਾਰ ਘੱਟ ਦੇ ਦੂਗਾ ਤਾਂ ਕੋਈ ਗੱਲ ਨਹੀਂ।
ਠੀਕ ਹੈ।
ਪਰ ਮਰੀਜ਼ ਨੂੰ ਲਿਆਓ।
ਤੇ ਜਿਵੇਂ ਹੈ ਨਾ ਜੀ, ਇਹ ਤੋਂ ਬਾਅਦ ਮੈਡੀਸਨ ਸ਼ੁਰੂ ਹੁੰਦੀ ਆ ਆਪਰੇਸ਼ਨ ਤੋਂ ਬਾਅਦ, ਤਾਂ ਉਹ ਕਿਵੇਂ ਇੱਥੇ ਹਸਪਤਾਲ 'ਚ ਮਿਲ ਜੂ ਜਾਂ ਬਾਹਰੋਂ ਲੈਣੀ ਪੈਂਦੀ ਹੈ ਜੀ ਉਹ?
ਨਹੀਂ, ਉਹ ਹਸਪਤਾਲ 'ਚੋਂ ਮਿਲ ਜਾਂਦੀ ਹੈ ਸਾਰੀ ਦਵਾਈ। ਜ਼ਿਆਦਾ ਦਵਾਈ ਅਸੀਂ ਸਾਰੀ ਨਾਲ ਹੀ ਦਿੰਦੇ ਹਾਂ।
ਠੀਕ ਹੈ।
ਤੇ ਕੋਈ ਜ਼ਿਆਦਾ ਦਵਾਈ ਖਾਣੀ ਨਹੀਂ ਪੈਂਦੀ ਮਰੀਜ਼ ਨੂੰ। ਖੁਰਾਕ ਹੈ, ਆਪਦੀ ਖੁਰਾਕ ਦੇ ਕੰਨੀ ਧਿਆਨ ਦੇਵੇ ਤਾਂ ਕੋਈ ਦਵਾਈ ਜ਼ਿਆਦਾ ਲੈਣ ਦੀ ਲੋੜ ਨਹੀਂ ਪੈਂਦੀ। ਇਹ ਨਹੀਂ ਕਿ ਦਵਾਈ ਉਹਨੂੰ 2-2 ਮਹੀਨੇ ਚੱਲੀ ਜਾਂਦੀ ਹੈ, 10-15 ਦਿਨ, ਮਹੀਨਾ ਦਵਾਈ ਚੱਲਦੀ ਹੈ, ਉਦੋਂ ਬਾਅਦ ਬੰਦ ਹੋ ਜਾਂਦੀ।
ਠੀਕ ਹੈ। ਨਹੀਂ, ਮੈਂ ਕਈ ਵਾਰੀ ਐਂ ਹੁੰਦਾ ਵੀ ਆਪਰੇਸ਼ਨ ਹਜੇ ਘੱਟ ਲੱਗਦੇ ਹੁੰਦੇ ਆ, ਦਵਾਈਆਂ ਤੇ ਵੱਧ ਲੱਗ ਜਾਂਦੇ।
ਨਾ, ਹਾਂ, ਇਹ ਬਿਲਕੁਲ ਸਹੀ ਗੱਲ ਹੈ ਤੁਹਾਡੀ ਵੀ ਆਪਰੇਸ਼ਨ ਦੇ ਉੱਤੇ ਤਾਂ 30-40 ਹਜ਼ਾਰ ਰੁਪਏ ਲੱਗ ਗਿਆ ਤੇ ਮੁੜ ਕੇ 30,000 40,000 ਰੁਪਏ ਦਵਾਈਆਂ ਤੇ ਖਰਚਾ ਆ ਗਿਆ। ਇਹੋ ਜਿਹਾ ਕੰਮ ਅਸੀਂ ਨਹੀਂ ਕਰਦੇ।
ਠੀਕ ਹੈ।
ਸਾਡੀ ਦਵਾਈ ਹੈ ਜਿਹੜੀ 10-15 ਦਿਨ ਦੀ, ਉਹ ਵੀ 1000-1500 ਰੁਪਏ ਦੀ ਦਵਾਈ ਹੈ। ਵੱਧ ਤੋਂ ਵੱਧ ਆਪਰੇਸ਼ਨ ਤੋਂ ਬਾਅਦ 2 ਜਾਂ 3000 ਦੀ ਦਵਾਈ ਵੱਧ ਤੋਂ ਵੱਧ ਮਰੀਜ਼ ਨੂੰ ਲੈਣੀ ਪੈ ਜਾਂਦੀ ਹੈ। ਇਹ ਤੋਂ ਵੱਧ ਨਹੀਂ ਹੈ ਕਿ ਇਹ ਨਹੀਂ ਹੈ ਕਿ 30,000 ਰੁਪਏ ਆਪਰੇਸ਼ਨ ਤੇ ਲੱਗਿਆ ਤੇ ਫਿਰ 30,000 ਦੀ ਮਰੀਜ਼ ਨੇ ਦਵਾਈ ਖਾ ਲਈ, ਇਹੋ ਜਿਹਾ ਕੰਮ ਨਹੀਂ।
ਠੀਕ ਹੈ।
ਇਹ ਆਖਦੇ ਤਾਂ ਵੀ ਖੁਰਾਕ ਦਿਓ ਮਰੀਜ਼ ਨੂੰ।
ਠੀਕ ਹੈ, ਵੀ ਖੁਰਾਕ ਨਾਲ ਵੀ ਛੇਤੀ ਲੋਟ ਹੁੰਦਾ ਬੰਦਾ।
ਹਾਂ, ਜਾਂ ਵੀ ਜਿਹੋ ਜਿਹਾ ਕੋਈ ਖੁਰਾਕ ਖਾਂਦਾ ਮਰੀਜ਼, ਉਸ ਹਿਸਾਬ ਨਾਲ ਜੇ ਕੋਈ ਮੀਟ ਮੂਟ ਖਾਂਦਾ ਉਹਨੂੰ ਮੀਟ ਦਿਓ, ਜਾਂ ਉਹਨੂੰ ਕੋਈ ਖੋਡੇ ਖਾਡੇ ਉਬਾਲ ਕੇ ਜਾਂ ਉਹ ਪਿਆਓ। ਹੁਣ ਇਹ ਉਹੀ ਪਏ ਨੇ ਵੱਧ ਤੋਂ ਵੱਧ।
ਬਸ ਠੀਕ ਹੈ।
ਜਾਂ ਫਿਰ ਉਹਦੇ ਨਾਲ ਹੀ ਤੁਰਦੀ ਹੁੰਦੀ ਆ ਉਹ।
ਪਨੀਰ, ਸੋਇਆਬੀਨ, ਚਨੇ ਦਾ ਸੂਪ, ਫੁੱਲ ਮਖਾਣੇ, ਦੁੱਧ, ਹਾਂਜੀ, ਜੇ ਚਿਕਨ ਖਾ ਸਕਦਾ ਕੋਈ, ਜਿਹਨੂੰ ਜਿਹੋ ਜਿਹੀ ਖੁਰਾਕ ਹੈ ਉਸ ਤਰੀਕੇ ਦੀ ਹੈ। ਜੇ ਕੋਈ ਵੈਜ ਖਾਂਦਾ ਤਾਂ ਵੈਜ, ਜੇ ਕੋਈ ਨੋਨ ਵੈਜ ਖਾਂਦਾ ਤਾਂ ਨੋਨ ਵੈਜ। ਇਹ ਨਹੀਂ ਹੈ ਕਿ ਵੈਜ ਖਾਣ ਵਾਲੇ ਦੀ ਹੱਡੀ ਜਲਦੀ ਜੁੜੂਗੀ ਜਾਂ ਨੋਨ ਵੈਜ ਖਾਣ ਵਾਲੇ ਦੀ ਹੱਡੀ
ਆਰਾਮ ਰੱਖੋ, ਜੇ ਮਰੀਜ਼ ਨੂੰ ਪੱਛੀ ਦਾ ਜਾਂ ਕਿ ਉਹਨੂੰ ਉਹ ਪਾਸਾ ਐਵੇਂ ਮੰਜੇ ਤੇ ਗਲ ਜੂਗਾ। ਉਹਨੂੰ ਵੀ ਸੇਵਾ ਰੱਖੋ, ਉਹਦੀ ਖੁਰਾਕ ਦਿਓ, ਛੇਤੀ ਮਰੀਜ਼ ਉੱਠੂਗਾ।
ਠੀਕ ਹੈ। ਤੇ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਬਾਈ, ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਆ ਤਾਂ ਆਪਾਂ ਸਕਰੀਨ ਉੱਤੇ ਨੰਬਰ ਦੇਵਾਂਗੇ, ਤਾਂ ਸੰਪਰਕ ਜ਼ਰੂਰ ਕਰਿਓ। ਲੋਕੇਸ਼ਨ ਤੁਹਾਨੂੰ ਦੱਸਤੀ, ਇੱਕ ਵਾਰੀ ਹੋਰ ਦੱਸ ਦਿੰਦੇ ਹਾਂ। ਦੱਸਿਓ ਜੀ ਲੋਕੇਸ਼ਨ ਮਾੜੀ।
ਹਰੀਓਮ ਹਸਪਤਾਲ, ਨੇੜੇ ਅਨਾਜ ਮੰਡੀ, ਸਾਹਮਣੇ ਮਾਰਕੀਟ ਕਮੇਟੀ ਦਫ਼ਤਰ, ਰਾਮਬਾਗ ਰੋਡ, ਬਰਨਾਲਾ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।